ਗੁਰੂ ਪਿਆਰ ਵਾਲੀ ਸਾਧ ਸੰਗਤ ਜੀ, ਤੁਸੀਂ ਦੇਖ ਰਹੇ ਹੋ ਸਾਡਾ ਚੈਨਲ Jaswinder Singh Badrukhan ਤੇ ਆਪਾਂ ਇਸ ਚੈਨਲ ਦੇ ਉੱਪਰ ਪਿਛਲੇ ਕੁਝ ਦਿਨਾਂ ਤੋਂ ਗੁਰੂ ਤੇਗ ਬਹਾਦਰ ਜੀ ਦੀ ਪਾਵਨ ਬਾਣੀ ਦੀ ਵਿਚਾਰ ਵਿਆਖਿਆ ਰਲ ਮਿਲ ਕੇ ਆਪਸ ਵਿੱਚ ਸਾਂਝੀ ਕਰ ਰਹੇ ਹਾਂ ਤੇ ਇਹ ਪ੍ਰੋਗਰਾਮ ਆਪਾਂ ਸਮਰਪਿਤ ਕੀਤਾ ਹੋਇਆ ਧੰਨ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀਆਂ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਵਸ ਨੂੰ, ਜਿਸ ਵੇਲੇ ਮਹਾਰਾਜ ਗੁਰੂ ਤੇਗ ਬਹਾਦਰ ਜੀਆਂ ਨੇ ਤੜਪਦੀ ਲੋਕਾਈ ਦੇ ਉੱਪਰ ਬੜਾ ਵੱਡਾ ਪਰਉਪਕਾਰ ਕੀਤਾ, ਸਮੁੱਚੀ ਸ੍ਰਿਸ਼ਟੀ ਉੱਪਰ, ਕਾਇਨਾਤ ਉੱਪਰ ਬੜਾ ਵੱਡਾ ਪਰਉਪਕਾਰ ਕੀਤਾ, ਜੀਵਨ ਜਾਂਚ ਦਾ ਇੱਕੋ ਰਾਹ ਦੱਸਿਆ ਜਿਸ ਰਸਤੇ ਨੂੰ ਅਪਣਾ ਕੇ ਅਸੀਂ ਆਪਣੇ ਇਸ ਜੀਵਨ ਦਾ ਸਭ ਤੋਂ ਵੱਡਾ ਫਲ ਪ੍ਰਾਪਤ ਕਰ ਸਕਦੇ ਹਾਂ। ਤੇ ਉਸ ਦਾ ਤਰੀਕਾ ਆਪਾਂ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੇ ਪਾਵਨ ਸ਼ਬਦ ਉਹਨਾਂ ਦੀ ਬਾਣੀ ਵਿੱਚੋਂ ਸਮਝਦੇ ਆ ਰਹੇ ਹਾਂ। ਪ੍ਰਕਰਨ ਰਾਗ ਰਾਮਕਲੀ ਦੇ ਵਿੱਚੋਂ ਚੱਲ ਰਿਹਾ ਹੈ। ਪਿਛਲੇ ਹਿੱਸੇ ਵਿੱਚ ਆਉਂਦਿਆਂ ਦੋ ਸ਼ਬਦ ਰਾਗ ਰਾਮਕਲੀ ਦੇ ਆਪ ਜੀਆਂ ਨੇ ਸਰਵਣ ਕੀਤੇ ਸਨ। ਆਓ ਅੱਜ ਦੇ ਹਿੱਸੇ ਵਿੱਚ ਆਪਾਂ ਤੀਜਾ ਤੇ ਅੰਤਲਾ ਜੋ ਸ਼ਬਦ ਹੈ ਰਾਮਕਲੀ ਰਾਗ ਦਾ, ਉਸ ਦੀ ਸਾਂਝ ਪਾਵਾਂਗੇ। ਫਿਰ ਆਪਾਂ ਉਸ ਤੋਂ ਅਗਲੇ ਸ਼ਬਦਾਂ ਦੀ ਵਿਚਾਰ ਦੇ ਵੱਲ ਨੂੰ ਵਧਾਂਗੇ ਜੀ। ਵਿਚਾਰ ਦੀ ਆਰੰਭਤਾ ਤੋਂ ਪਹਿਲਾਂ ਗੁਰੂ ਬਖਸ਼ੀ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਸ ਪ੍ਰੋਗਰਾਮ ਦੇ ਵਿੱਚ ਆਪਾਂ ਕੋਸ਼ਿਸ਼ ਕਰ ਰਹੇ ਹਾਂ ਕਿ ਸਭ ਤੋਂ ਪਹਿਲਾਂ ਸ਼ਬਦ ਦਾ ਪਾਠ ਤੇ ਫਿਰ ਉਸ ਦਾ ਉਚਾਰਨ, ਵਿਸ਼ਰਾਮਾਂ ਦੀ ਸਾਂਝ, ਤੇ ਫਿਰ ਆਪਾਂ ਉਸ ਤੋਂ ਬਾਅਦ ਉਸ ਦੇ ਜੋ ਭਾਵ ਅਰਥ ਹਨ, ਵਿਚਾਰ ਵਿਆਖਿਆ ਹੈ, ਉਸ ਦੀ ਸਾਂਝ ਆਪਸ ਵਿੱਚ ਪਾਈਏ। ਰਾਮਕਲੀ ਰਾਗ ਦਾ ਤੀਜਾ ਸ਼ਬਦ ਹੈ ਜੀ, ਆਪਾਂ ਮੂਲ ਪਾਠ ਕਰ ਲਈਏ। ਰਾਮਕਲੀ ਮਹਲਾ ਨੌਵਾਂ। ਪ੍ਰਾਨੀ ਨਾਰਾਇਨ ਸੁਧ ਲੇਹਿ, ਛਿਨ ਛਿਨ ਔਧ ਘਟੈ ਨਿਸ ਬਾਸੁਰ, ਬ੍ਰਿਥਾ ਜਾਤ ਹੈ ਦੇਹ। ਰਹਾਉ। ਤਰਨਾਪੋ ਬਿਖਿਅਨ ਸਿਉ ਖੋਇਓ, ਬਾਲਪਨ ਅਗਿਆਨਾ। ਬਿਰਧ ਭਇਓ ਅਜਹੂ ਨਹੀਂ ਸਮਝੈ, ਕੌਣ ਕੁਮਤ ਉਰਝਾਨਾ। ਮਾਨਸ ਜਨਮ ਦੀਓ ਜਿਹ ਠਾਕੁਰ, ਸੋ ਤੈ ਕਿਉ ਬਿਸਰਾਇਓ। ਮੁਕਤ ਹੋਤ ਨਰ ਜਾ ਕੈ ਸਿਮਰੈ, ਨਿਮਖ ਨ ਤਾ ਕਉ ਗਾਇਓ। ਮਾਇਆ ਕੋ ਮਦ ਕਹਾਂ ਕਰਤ ਹੈ, ਸੰਗ ਨ ਕਾਹੂ ਜਾਈ। ਨਾਨਕ ਕਹਿਤ ਚੇਤ ਚਿੰਤਾ ਮਨ, ਹੋਏ ਹੈ ਅੰਤ ਸਹਾਈ। ਇਹ ਸ਼ਬਦ ਹੈ ਜੀ ਰਾਮਕਲੀ ਰਾਗ ਦਾ ਤੀਜਾ ਸ਼ਬਦ ਤੇ ਪਾਠ ਆਪ ਜੀਆਂ ਨੇ ਇਸ ਦਾ ਸਰਵਣ ਕੀਤਾ। ਆਓ ਵਿਸ਼ਰਾਮ ਤੇ ਉਚਾਰਨ ਦੀ ਆਪਾਂ ਸਾਂਝ ਪਾਈਏ। ਪ੍ਰਾਨੀ ਨਾਰਾਇਨ ਸੁਧ ਲੇਹ, ਪ੍ਰਾਨੀ ਤੇ ਵਿਸ਼ਰਾਮ ਆਏਗਾ। ਛਿਨ ਛਿਨ ਔਧ ਘਟੈ ਨਿਸ ਬਾਸੁਰ, ਇੱਥੇ ਵਿਸ਼ਰਾਮ। ਬਾਸੁਰ ਬੱਬੇ ਕੰਨਾ ਸੱਸੇ ਔਂਕੜ ਰਾਰਾ, ਬਾਸੁਰ। ਬ੍ਰਿਥਾ ਜਾਤ ਹੈ ਦੇਹ ਰਹਾਉ। ਬ੍ਰਿਥਾ, ਇਹਨੂੰ ਬਿਰਥਾ ਨਹੀਂ ਕਹਿਣਾ, ਬ੍ਰਿਥਾ, ਕਿਉਂਕਿ ਰਾਰਾ ਬੱਬੇ ਦੇ ਪੈਰ ਵਿੱਚ ਹੈ।
ਤਰਨਾਪੋ ਬਿਖਿਅਨ ਸਿਉ ਖੋਇਓ, ਬਿਖਿਅਨ ਸਿਉ ਨਹੀਂ ਕਹਿਣਾ, ਬਿਖਿਅਨ ਸਿਉ ਖੋਇਓ। ਬਾਲਪਨ ਅਗਿਆਨਾ, ਬਿਰਧ ਭਇਓ ਅਜਹੂ ਨਹੀਂ ਸਮਝੈ, ਅਜਹੂ ਨਹੀਂ ਸਮਝੈ, ਇੱਥੇ ਵਿਸ਼ਰਾਮ ਸਮਝੈ ਦੇ ਉੱਪਰ ਆਏਗਾ। ਕੌਣ ਕੁਮਤ ਉਰਝਾਨਾ, ਕੁਮਤ ਕੱਕੇ ਔਂਕੜ ਕੁਮਤ। ਮਾਨਸ ਜਨਮ ਦਿਓ ਜਿਹ ਠਾਕੁਰ, ਇੱਥੇ ਵਿਸ਼ਰਾਮ ਠਾਕਰ ਨਹੀਂ ਕਹਿਣਾ, ਠਾਕੁਰ ਕੱਕੇ ਨੂੰ ਔਂਕੜ ਹੈ। ਸੋ ਤੈਂ ਕਿਉ ਬਿਸਰਾਇਓ, ਸੋ ਤੈਂ, ਇਹਨੂੰ ਤੈ ਨਹੀਂ ਕਹਿਣਾ, ਤੈਂ, ਤੈਂ ਇੱਥੇ ਪੜਨਾਮੀ ਸ਼ਬਦ ਹੈਗਾ ਤੇ ਆਪਾਂ ਇਸ ਦਾ ਅਰਥ ਵੀ ਸਮਝਾਂਗੇ। ਸੋ ਪਾਠ ਕਰਾਂਗੇ, ਸੋ ਤੈਂ ਕਿਉ ਬਿਸਰਾਇਓ, ਕਿਉਂ। ਮੁਕਤ ਹੋਤ ਨਰ ਜਾ ਕੈ ਸਿਮਰੈ, ਨਿਮਖ ਨ ਤਾ ਕਉ ਗਾਇਓ। ਮੁਕਤ ਹੋਤ ਨਰ ਜਾ ਕੈ ਸਿਮਰੈ, ਇੱਥੇ ਜਾਂ ਕਹਿਣ ਦੀ ਲੋੜ ਨਹੀਂ, ਬਿੰਦੀ ਲਾਉਣ ਦੀ ਲੋੜ ਨਹੀਂ ਹੈ, ਕਿਉਂਕਿ ਇਹ ਪੜਨਾਮੀ ਸਰੂਪ ਹੈ। ਨਿਮਖ ਨ ਤਾ ਕਉ ਗਾਇਓ, ਤਾ ਕਉ, ਇਹਨੂੰ ਵੀ ਤਾਂ ਕਹਿਣ ਦੀ ਲੋੜ ਨਹੀਂ ਹੈ, ਇਹ ਵੀ ਪੜਨਾਮੀ ਸਰੂਪ ਹੈ, ਤਾ ਕਉ। ਮਾਇਆ ਕੋ ਮਦ ਕਹਾਂ ਕਰਤ ਹੈ, ਇੱਥੇ ਵਿਸ਼ਰਾਮ। ਸੰਗ ਨ ਕਤਹੂ ਜਾਈ, ਸੰਗ ਨ ਕਾਹੂ ਜਾਈ, ਮਾਫ ਕਰਨਾ। ਨਾਨਕ ਕਹਿਤ, ਇਕੱਠਾ ਪੜਾਂਗੇ ਜੀ, ਨਾਨਕ ਕਹਿਤ, ਇੱਥੇ ਨਾਨਕ ਸ਼ਬਦ ਉੱਪਰ ਵਿਸ਼ਰਾਮ ਨਹੀਂ ਆਏਗਾ ਕਿਉਂਕਿ ਕੱਕੇ ਨੂੰ ਔਂਕੜ ਹੈ। ਨਾਨਕ ਕਹਿਤ ਚੇਤ ਚਿੰਤਾ ਮਨ ਹੋਏ ਹੈ ਅੰਤ ਸਹਾਈ, ਇਹਦਾ ਪਾਠ ਹੋਏਗਾ। ਸੋ ਆਓ ਸ਼ਬਦ ਦੀ ਵਿਚਾਰ ਪਾਈਏ, ਵਿਚਾਰ ਦੀ ਸਾਂਝ ਪਾਈਏ। ਪ੍ਰਾਨੀ ਨਾਰਾਇਣ ਸੁਧ ਲੇਹ, ਪ੍ਰਾਨੀ ਭਾਵ ਹੇ ਵਿਅਕਤੀ, ਹੇ ਵਾਹਿਗੁਰੂ ਦੇ ਮਿਲਾਪ ਦੇ ਰਾਹ ਉੱਪਰ ਤੁਰਨ ਵਾਲੇ ਗੁਰਮੁਖ ਜਨ, ਨਾਰਾਇਣ ਸੁਧ ਲੇਹ, ਤੂੰ ਥੋੜੀ ਬਹੁਤ ਯਾਦ ਵਾਹਿਗੁਰੂ ਦੀ ਆਪਣੇ ਹਿਰਦੇ ਅੰਦਰ ਟਿਕਾ। ਦੁਨੀਆ ਦੀ ਬੜੀ ਖਬਰਸਾਰ ਰੱਖਦਾ, ਆਲੇ ਦੁਆਲੇ ਦਾ ਬੜਾ ਪਤਾ ਆ ਤੈਨੂੰ, ਕਿਹੜੇ ਮੁਲਕ ਵਿੱਚ ਕੀ ਹੋ ਰਿਹਾ, ਕਿੱਥੇ ਕਿਹਦੀ ਸਰਕਾਰ ਹੈ, ਕੌਣ ਜਿੱਤ ਰਿਹਾ, ਸਭ ਪਤਾ ਹਨ। ਅੱਜ ਦੀ ਇਨਫੋਰਮੇਸ਼ਨ ਦੀ ਦੁਨੀਆ ਦੇ ਅੰਦਰ ਪਿਆਰਿਓ, ਹਰੇਕ ਵਿਅਕਤੀ ਦੇ ਕੋਲ ਕੁੱਲ ਦੁਨੀਆ ਦੀ ਇਨਫੋਰਮੇਸ਼ਨ ਪਈ ਆ, ਕੁੱਲ ਦੁਨੀਆ ਦੀ ਜਾਣਕਾਰੀ ਪਈ ਆ। ਗੁਰੂ ਸਾਹਿਬ ਦੇ ਸ਼ਬਦ ਦੇ ਅਨੁਸਾਰ ਨਾ ਸਭ ਕੁਛ ਆਪਣਾ ਇੱਕ ਰਾਮ ਪਰਾਇਆ। ਕੁੱਲ ਦੁਨੀਆ ਦਾ ਗਿਆਨ ਇਹਦੀ ਜੇਬ ਦੇ ਵਿੱਚ ਆ, ਪਰ ਜਿਹੜਾ ਵਾਹਿਗੁਰੂ ਦਾ ਗਿਆਨ ਹੈ, ਬ੍ਰਹਮ ਦਾ ਗਿਆਨ ਹੈ, ਪਰਮੇਸ਼ਰ ਦੀ ਬਾਤ ਹੈ, ਉਹਦੇ ਤੋਂ ਇਹ ਟੁੱਟਿਆ ਹੋਇਆ, ਉਸ ਤੋਂ ਇਹ ਦੂਰ ਭਟਕ ਰਿਹਾ ਹੈ। ਇਹੀ ਕਾਰਨ ਹੈ ਕਿ ਮਨੁੱਖ ਦੀ ਜ਼ਿੰਦਗੀ ਦੇ ਵਿੱਚ ਗਿਆਨ, ਸਾਧਨ, ਪੈਸਾ, ਪਦਵੀ ਹੋਣ ਦੇ ਬਾਵਜੂਦ ਵੀ ਭਟਕਣਾ ਬਣੀ ਹੋਈ ਹੈ। ਇਹ ਭਟਕਣਾ ਨਾ ਜਿਹੜੀ, ਇਹ ਨਾ ਤਾਂ ਪੈਸੇ ਨਾਲ ਦੂਰ ਹੋਣੀ ਆ, ਨਾ ਪਦਵੀ ਨਾਲ ਦੂਰ ਹੋਣੀ ਆ, ਨਾ ਜਾਣਕਾਰੀ ਨਾਲ ਦੂਰ ਹੋਣੀ ਆ। ਇਹ ਭਟਕਣਾ ਦੂਰ ਹੋਏਗੀ ਟਿਕਾ ਨਾਲ, ਤੇ ਟਿਕਾ ਸਾਨੂੰ ਵਿਸ਼ਰਾਮ, ਟਿਕਾ ਕਿੱਥੇ ਮਿਲੇਗਾ? ਪਰਮੇਸ਼ਰ ਨਾਲ ਜੁੜ ਕੇ, ਵਾਹਿਗੁਰੂ ਨਾਲ ਜੁੜ ਕੇ। ਤਾਂ ਕਰਕੇ ਗੁਰੂ ਜੀ ਕਹਿ ਰਹੇ ਨੇ, ਪ੍ਰਾਨੀ ਨਾਰਾਇਣ ਸੁਧ ਲੇਹ, ਹੇ ਭਾਈ ਦੁਨੀਆ ਦੀ ਖਬਰਸਾਰ ਬਹੁਤ ਹੈ ਤੇਰੇ ਕੋਲ, ਤੂੰ ਥੋੜਾ ਜਿਹਾ ਆਪਣੇ ਆਪ ਨੂੰ ਪਰਮੇਸ਼ਰ ਦੇ ਨਾਲ ਵੀ ਜੋੜ, ਵਾਹਿਗੁਰੂ ਦੇ ਨਾਲ ਵੀ ਜੋੜ। ਇਹ ਨਾ ਹੋਵੇ ਕਿ ਤੂੰ ਪਰਮੇਸ਼ਰ ਤੋਂ ਟੁੱਟ ਕੇ ਹੀ ਆਪਣਾ ਜੀਵਨ ਬਤੀਤ ਕਰ ਲੈ। ਛਿਨ ਛਿਨ ਔਧ ਘਟੈ ਨਿਸ ਬਾਸੁਰ।
ਯਾਦ ਰੱਖ, ਛਿਨ ਛਿਨ ਮਤਲਬ ਸਮੇਂ ਦੀ ਸਭ ਤੋਂ ਛੋਟੀ ਇਕਾਈ ਹੁੰਦੀ ਹੈ ਜੀ। ਅੱਜ ਕੱਲ੍ਹ ਦੇ ਸਮੇਂ ਆਪਾਂ ਇੱਕ ਸੈਕਿੰਡ ਕਹਿ ਦਿੰਦੇ ਹਾਂ, ਮਿਲੀ ਸੈਕਿੰਡ ਕਹਿ ਦਿੰਦੇ ਹਾਂ, ਹਨਾ। ਹਰ ਸਾਹ ਜੋ ਸਾਡਾ ਲੰਘ ਰਿਹਾ, ਹਰ ਸੈਕਿੰਡ, ਪਲ, ਨਿਮਖ ਜੋ ਸਾਡੀ ਜ਼ਿੰਦਗੀ ਦਾ ਬੀਤ ਰਿਹਾ, ਇਹਦੇ ਨਾਲ ਔਧ ਘਟੈ ਨਿਸ ਬਾਸੁਰ, ਦਿਨ ਤੇ ਰਾਤ ਕਰਕੇ ਔਧ ਘਟੈ, ਸਾਡੀ ਉਮਰ ਘਟ ਰਹੀ ਹੈ, ਜ਼ਿੰਦਗੀ ਘਟ ਰਹੀ ਹੈ, ਸਮਾਂ ਸਾਡੇ ਕੋਲੋਂ ਜਾ ਰਿਹਾ ਹੈ, ਅਸੀਂ ਵੱਡੇ ਨਹੀਂ ਹੋ ਰਹੇ, ਅਸੀਂ ਅਸਲ ਵਿੱਚ ਘਟ ਰਹੇ ਹਾਂ, ਆਪਣੇ ਅੰਤ ਵੱਲ ਵੱਧ ਰਹੇ ਹਾਂ ਅਸੀਂ। ਬ੍ਰਿਥਾ ਜਾਤ ਹੈ ਦੇਹ। ਤੇ ਦੁਨੀਆ ਦੀ ਖਬਰਸਾਰ ਵਿੱਚ, ਦੁਨੀਆ ਦੀ ਜਾਣਕਾਰੀ ਵਿੱਚ, ਦੁਨੀਆ ਦੀ ਇਨਫੋਰਮੇਸ਼ਨ ਵਿੱਚ ਸਾਡੀ ਦੇਹੀ, ਸਾਡਾ ਜੀਵਨ, ਸਾਡੀ ਜ਼ਿੰਦਗੀ ਵਿਅਰਥ ਜਾ ਰਹੀ ਹੈ, ਹਨਾ। ਮਤਲਬ ਲੋਕੀ ਘੰਟਿਆਂ ਬੱਧੀ ਸਮਾਂ ਚਰਚਾ ਕਰਦੇ ਰਹਿੰਦੇ ਆ ਜੀ, ਫਲਾਣੇ ਮੁਲਕ 'ਚ ਇੱਦਾਂ ਹੋ ਗਿਆ, ਫਲਾਣੀ ਥਾਂ 'ਤੇ ਇੱਦਾਂ ਹੋ ਗਿਆ। ਉਹਦੇ ਵਿੱਚੋਂ ਕੀ ਪ੍ਰਾਪਤ ਕੀਤਾ ਉਹਨਾਂ ਨੇ? ਆਤਮ ਗਿਆਨ ਦੀ ਕਿਹੜੀ ਐਸੀ ਗੱਲ ਆ ਜਿਹੜੀ ਪ੍ਰਾਪਤ ਹੋਈ ਹੈ? ਤੱਤ ਕੀ ਪ੍ਰਾਪਤ ਹੋਇਆ, ਹਨਾ? ਆਪਣੇ ਆਪ ਨੂੰ ਸੰਤੁਸ਼ਟੀ, ਸੰਤੋਖ ਕੀ ਮਿਲਿਆ? ਜਿਹੜਾ ਅੰਤਰ ਆਤਮੇ ਨੂੰ ਸੰਤੋਖ ਮਿਲਣਾ ਨਾ, ਉਹ ਪਰਮੇਸ਼ਰ ਦੇ ਚਰਨਾਂ ਦੇ ਟਿਕਾ ਚੋਂ ਮਿਲਣਾ ਪਿਆਰਿਓ। ਤਾਂ ਕਰਕੇ ਕਹਿ ਰਹੇ ਨੇ ਤਰਨਾਪੋ ਬਿਖਿਅਨ ਸਿਉ ਖੋਇਓ। ਤਰਨਾਪੋ ਦਾ ਅਰਥ ਹੈ ਜੀ ਜਵਾਨੀ ਦਾ ਸਮਾਂ, ਜੋਬਨ। ਜਵਾਨੀ ਦਾ ਸਮਾਂ ਸੀ ਜ਼ਿੰਦਗੀ ਦਾ ਜੋ ਬਿਖਿਅਨ ਸਿਉ ਖੋਇਓ, ਉਹ ਤੇ ਵਿਸ਼ੇ ਵਿਕਾਰਾਂ 'ਚ ਹੀ ਗਿਆ। ਉਦੋਂ ਤਾਂ ਕੋਈ ਸਮਝ ਹੈ ਨਹੀਂ ਸੀ, ਪਰਮੇਸ਼ਰ ਦੀ ਆਈ ਨਹੀਂ ਸੀ ਸਮਝ। ਕੋਈ ਭਾਗਾਂ ਵਾਲਾ ਹੁੰਦਾ ਬਾਬਾ ਅਜੀਤ ਸਿੰਘ ਸਾਹਿਬ ਜੀ ਜੈਸਾ, ਜਿਨ੍ਹਾਂ ਨੂੰ ਭਰ ਜਵਾਨੀ ਦੀ ਉਮਰ ਦੇ ਵਿੱਚ ਵਾਹਿਗੁਰੂ ਦੇ ਨਾਲ ਜੁੜਨ ਤੇ ਆਪਣੇ ਧਰਮ ਤੇ ਕੌਮੀ ਕਦਰਾਂ ਕੀਮਤਾਂ ਦੀ ਸੋਝੀ ਆਉਂਦੀ ਹੈ। ਨਹੀਂ ਤੇ ਬਹੁਤਾ ਸੰਸਾਰ ਨੂੰ ਅਸੀਂ ਵੇਖਦੇ ਹਾਂ ਨਾ, ਤਰਨਾਪੋ ਇਉਂ ਹੀ ਗਇਓ, ਜਵਾਨੀ ਦਾ ਸਮਾਂ ਐਵੇਂ ਹੀ ਬੇਕਾਰ ਨਿਕਲ ਜਾਂਦਾ ਹੈ। ਜਿਨੀ ਕੰਮੀ ਨਾਹਿ ਗੁਣ ਤੇ ਕੰਮੜੇ ਵਿਸਾਰ, ਐਸੇ ਕੰਮ ਜਿਨ੍ਹਾਂ 'ਚੋਂ ਕੁਝ ਵੀ ਗੁਣ ਨਹੀਂ ਹੁੰਦਾ, ਕੋਈ ਵੀ ਉਪਕਾਰ ਨਹੀਂ ਹੁੰਦਾ, ਕੁਝ ਵੀ ਸਿੱਖਣ ਸਮਝਣ ਨੂੰ ਨਹੀਂ ਹੁੰਦਾ। ਦੇਖੋ ਤੁਸੀਂ ਆਹ ਨੌਜਵਾਨਾਂ ਨੂੰ ਅਸੀਂ ਸੰਸਾਰ 'ਚ ਰੋਜ਼ ਵੇਖਦੇ ਹਾਂ, ਕਿਸੇ ਵੀ ਧਰਮ ਦੇ ਹੋਣ, ਕੌਮ ਦੇ ਹੋਣ, ਮੁਲਕ ਦੇ ਹੋਣ, ਬਹੁਤਾ ਸਮਾਂ ਜਿਹੜਾ ਯੰਗ ਜਨਰੇਸ਼ਨ ਦਾ ਹੈਗਾ ਨਾ, ਉਹ ਪਰਮੇਸ਼ਰ ਤੋਂ ਟੁੱਟ ਕੇ ਹੋਰ ਪਾਸੇ ਕੋਈ ਵੀ ਹੋਵੇ ਉੱਧਰ ਜਾ ਰਿਹਾ ਹੈ। ਬਾਲਪਨ ਅਗਿਆਨਾ, ਬਚਪਨ ਦਾ ਸਮਾਂ ਤੇ ਬੇਸੋਝੀ ਹੁੰਦੀ ਹੈ ਜੀ, ਸਮਝ ਹੀ ਨਹੀਂ ਕੋਈ ਹੁੰਦੀ ਹੈ ਨਾ। ਕੋਈ ਵਿਰਲਾ ਹੁੰਦਾ ਬਾਬਾ ਫਤਿਹ ਸਿੰਘ ਸਾਹਿਬ ਜੈਸੇ, ਜਿਨ੍ਹਾਂ ਨੂੰ ਬਚਪਨ ਦੇ ਵਿੱਚ ਪਰਮੇਸ਼ਰ ਦੀ ਸੋਝੀ ਪੈਦਾ ਹੁੰਦੀ ਹੈ। ਮਹਾਰਾਜ ਕਹਿੰਦੇ ਨਾ, ਰਾਮ ਜਪੋ ਜੀ ਐਸੇ ਐਸੇ, ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਕੋਈ ਕੋਈ ਟਾਵਾਂ ਟਾਵਾਂ ਹੁੰਦਾ, ਨਹੀਂ ਤੇ ਬਾਲਪਨ ਅਗਿਆਨਾ, ਬਚਪਨ ਦਾ ਜਿਹੜਾ ਸਮਾਂ ਹੈ ਅਗਿਆਨਤਾ, ਬਚਪਨ ਦੀਆਂ ਗੱਲਾਂ ਵਿੱਚ ਨਾ ਸਮਝੀ ਦੇ ਵਿੱਚ ਨਿਕਲ ਜਾਂਦਾ। ਬਿਰਧ ਭਇਓ ਅਜਹੂ ਨਹੀਂ ਸਮਝੈ, ਬਚਪਨ ਬੇਸਮਝੀ ਚ ਗਿਆ, ਜਵਾਨੀ ਨਸ਼ਿਆਂ 'ਚ, ਵਿਸ਼ੇ ਵਿਕਾਰਾਂ 'ਚ, ਸੰਸਾਰ ਦੀ ਚਮਕ ਦਮਕ ਦੇ ਪਿੱਛੇ, ਰੰਗ ਰੂਪ ਦੇ ਪਿੱਛੇ ਗੁਜ਼ਰ ਗਈ।
ਬਿਰਧ ਭਇਓ ਅਜਹੂ ਨਹੀਂ ਸਮਝੈ। ਹੁਣ ਬਜ਼ੁਰਗ ਹੋ ਗਿਆ ਤੇ ਬਜ਼ੁਰਗ ਹੋ ਕੇ ਸੁਰਤ ਹੁਣ ਪਿੱਛੇ ਨੂੰ ਭੱਜ ਰਹੀ ਹੈ। ਕਿੱਧਰ ਨੂੰ? ਜਵਾਨੀ ਵੱਲ, ਵੀ ਮੈਂ ਜਵਾਨੀ ਵੇਲੇ ਐਂ ਕਰ ਦਿੰਦਾ ਸੀ ਜੀ, ਅਸੀਂ ਜਵਾਨ ਹੁੰਦੇ ਸੀ ਐਂ ਕਰ ਦਿੰਦੇ ਸੀ। ਹੁਣ ਸੁਰਤ ਪਿੱਛੇ ਨੂੰ ਭੱਜੀ ਜਾ ਰਹੀ ਹੈ। ਅਜਹੂ ਨਹੀਂ ਸਮਝਸ, ਹਲੇ ਵੀ ਇਹਨੂੰ ਸਮਝ ਨਹੀਂ ਆ ਰਹੀ ਵੀ ਮੈਂ ਆਪਣੇ ਅੰਤ ਵੱਲ ਵਧ ਰਿਹਾ, ਕੋਈ ਪਤਾ ਨਹੀਂ ਕਿੱਥੇ ਜਾ ਕੇ ਮੈਨੂੰ ਆਵਾਜ਼ ਪੈ ਜਾਏ ਤੇ ਮੈਨੂੰ ਸੱਦ ਲਿਆ ਜਾਵੇ, ਤੇ ਜਿਸ ਵਸਤੂ ਨੂੰ ਲੈਣ ਵਾਸਤੇ ਮੈਂ ਆਇਆ ਸੀ ਜਾਂ ਮੈਨੂੰ ਭੇਜਿਆ ਗਿਆ ਸੀ, ਜਿਸ ਵਖਰ ਕੋ ਲੈਣ ਤੂੰ ਆਇਆ, RAM ਨਾਮ ਸੰਤਨ ਘਰ ਪਾਇਆ, ਉਹ ਜਿਹੜੀ ਵਸਤੂ ਸੀ ਤੈਸੀ ਵਸਤ ਵਿਸਾਹੀ ਹੈ ਜੈਸੀ ਨਿਭੈ ਨਾਲ, ਉਹਨੂੰ ਪ੍ਰਾਪਤ ਕੀਤਾ ਕਿ ਨਾ ਕੀਤਾ, ਉਸ ਪਾਸੇ ਧਿਆਨ ਨਹੀਂ ਗਿਆ। ਕੌਣ ਕੁਮਤ ਉਰਝਾਨਾ, ਹੋਰ ਹੀ ਕੁਮਤ ਭੈੜੀ ਮੱਤ ਦੇ ਵਿੱਚ ਉਲਝਿਆ ਰਿਹਾ ਹਨਾ। ਉਲਝਣ ਦੀ ਗੱਲ ਆਪਾਂ ਪਿਛਲੇ ਸ਼ਬਦ ਵਿੱਚ ਕੀਤੀ ਹੈ। ਮਾਨਸ ਜਨਮ ਦਿਓ ਜਿਹ ਠਾਕੁਰ, ਜਿਸ ਠਾਕੁਰ ਨੇ, ਠਾਕੁਰ ਦੇ ਰਾਰੇ ਨੂੰ ਸਿਹਾਰੀ ਹੈ, ਇਹ ਕਰਤਾ ਕਾਰਕ ਹੈ ਜੀ। ਜਿਸ ਮਾਲਕ ਨੇ, ਜਿਸ ਪਰਮੇਸ਼ਰ ਨੇ ਮਾਨਸ ਜਨਮ ਦਿਓ, ਮਨੁੱਖਾ ਜਨਮ ਦਿੱਤਾ, ਆ ਦੇਹੀ ਦਿੱਤੀ ਹੈ, ਸਰੀਰ ਦਿੱਤਾ, ਸੰਸਾਰ ਦੇ ਵਿੱਚ ਭੇਜਿਆ, ਸੋ ਤੈਂ ਕਿਉਂ ਬਿਸਰਾ ਬਿਸਾਰਿਓ। ਹੇ ਭਾਈ, ਤੈਂ ਉਸ ਵਾਹਿਗੁਰੂ ਨੂੰ ਕਿਉਂ ਭੁਲਾ ਰੱਖਿਆ ਜਿਹਨੇ ਤੈਨੂੰ ਆ ਦੇਹੀ ਦਿੱਤੀ, ਸਰੀਰ ਦਿੱਤਾ, ਸੰਸਾਰ 'ਚ ਭੇਜਿਆ ਹਨਾ। ਸੋ ਤੈਂ ਕਿਉਂ ਬਿਸਰਾਇਓ, ਮੁਕਤ ਹੋਤ ਨਰ ਜਾ ਕੈ ਸਿਮਰੈ। ਜਿਸ ਵਾਹਿਗੁਰੂ ਨੂੰ ਸਿਮਰਿਆਂ ਤੈਨੂੰ ਮੁਕਤੀ ਮਿਲਣੀ, ਜਿਸ ਪਰਮੇਸ਼ਰ ਨਾਲ ਜੁੜਿਆਂ ਤੇਰੇ ਅੰਤਰ ਆਤਮੇ ਦਾ ਕਲਿਆਣ ਹੋਣਾ, ਸੋ ਤੈਂ ਕਿਉਂ ਬਿਸਰਾਇਓ, ਉਸ ਨੂੰ ਕਿਉਂ ਤੂੰ ਵਿਸਾਰ ਰੱਖਿਆ, ਭੁਲਾ ਰੱਖਿਆ ਹੈ। ਮੁਕਤ ਹੋਤ ਨਰ ਜਾ ਕੈ ਸਿਮਰੈ, ਜਿਸ ਨੂੰ ਸਿਮਰਨ ਦੇ ਨਾਲ ਮੁਕਤ ਹੋ ਜਾਈਦਾ ਹੈ। ਕਿਸ ਤੋਂ? ਮੋਹ ਮਾਇਆ ਤੋਂ। ਮੁਕਤੀ ਕਿੱਥੋਂ ਮਿਲਦੀ ਹੈ ਜੀ? ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ, ਵਿਸ਼ੇ ਵਿਕਾਰ, ਆਸਾ, ਮਨਸਾ, ਇਹਨਾਂ ਚੀਜ਼ਾਂ ਤੋਂ ਮੁਕਤੀ ਸਾਡੀ ਸੁਰਤ ਨੂੰ ਮਿਲਦੀ ਹੈ ਪਰਮੇਸ਼ਰ ਦੇ ਨਾਮ ਨਾਲ ਜੁੜਿਆ। ਨਿਮਖ ਨਾ ਤਾ ਕੋ ਗਾਇਓ, ਨਿਮਖ ਯਾਨੀ ਕਿ ਥੋੜ੍ਹੇ ਜਿਹੇ ਸਮੇਂ ਲਈ ਵੀ ਆਪਣੇ ਮਨ ਨੂੰ ਇਹਨਾਂ ਉਲਝਣਾਂ ਵਿੱਚੋਂ ਕੱਢ ਕੇ ਇਕਾਗਰਤਾ 'ਚ ਤੇ ਟਿਕਾ 'ਚ ਲਿਆ ਕੇ ਪਰਮੇਸ਼ਰ ਨਾਲ ਜੋੜਨ ਦੀ ਕੋਸ਼ਿਸ਼ ਨਹੀਂ ਕੀਤੀ। ਮਾਇਆ ਕੋ ਮਦ ਕਹਾਂ ਕਰਤ ਹੈ, ਸੰਗ ਨਾ ਕਾਹੂ ਜਾਈ। ਹੇ ਭਾਈ, ਮਾਇਆ ਦਾ ਨਸ਼ਾ, ਮਾਇਆ ਕੋ ਮਦ, ਮਦ ਦਾ ਅਰਥ ਨਸ਼ਾ, ਮਦਹੋਸ਼। ਤੂੰ ਮਾਇਆ ਦੇ ਪਿੱਛੇ ਲੱਗ ਕੇ, ਯਾਨੀ ਕਿ ਵਾਹਿਗੁਰੂ ਤੋਂ ਟੁੱਟ ਕੇ ਹੋਰ ਚੀਜ਼ਾਂ ਪਿੱਛੇ ਲੱਗ ਕੇ ਇਹਨਾਂ ਦੇ ਨਸ਼ੇ ਦੇ ਵਿੱਚ ਉਲਝਿਆ ਪਿਆ, ਮਦਹੋਸ਼ ਹੋਇਆ ਪਿਆ ਹੈ। ਯਾਦ ਰੱਖੀ, ਸੰਗ ਨਾ ਕਾਹੂ ਜਾਈ। ਵੱਡੇ ਵੱਡੇ ਲੋਕ ਇੱਥੋਂ ਗਏ ਜੀ, ਰਾਵਣ ਜੈਸੇ ਚਲੇ ਗਏ, ਲੰਕਾ ਲੈ ਗਏ ਨਾਲ ਚੱਕ ਕੇ? ਨਹੀਂ ਲੈ ਕੇ ਗਏ ਨਾ। ਕੋਈ ਵੀ ਸੰਸਾਰ ਵਿੱਚੋਂ ਕੋਈ ਵੀ ਚੀਜ਼ ਆਪਣੇ ਨਾਲ ਨਹੀਂ ਲੈ ਕੇ ਜਾ ਸਕਦਾ ਕੋਈ ਵੀ ਵਿਅਕਤੀ। ਮਾਇਆ ਕੋ ਮਦ ਕਹਾਂ ਕਰਤ ਹੈ। ਇਸ ਲਈ ਜਿਹੜੀ ਚੀਜ਼ ਨੂੰ ਅਸੀਂ ਚੁੱਕ ਕੇ ਨਾਲ ਨਹੀਂ ਲੈ ਕੇ ਜਾ ਸਕਦੇ, ਅਸੀਂ ਉਸ ਦਾ ਮਦ, ਨਸ਼ਾ, ਮਾਣ, ਅਹੰਕਾਰ ਕਿਉਂ ਕਰ ਰਹੇ ਹਾਂ, ਕਿਉਂ ਮਦਹੋਸ਼ ਹੋਏ ਹਾਂ ਅਸੀਂ? ਨਾਨਕ ਕਹਿਤ ਚੇਤ ਚਿੰਤਾ ਮਨ। ਨੌਵੇਂ ਪਾਤਸ਼ਾਹ ਕਹਿ ਰਹੇ ਨੇ, ਹੇ ਭਾਈ, ਚੇਤ ਚਿੰਤਾ ਮਨ, ਚਿੰਤਾ ਮਨ ਨੂੰ ਚੇਤੇ ਕਰ, ਵਾਹਿਗੁਰੂ ਜੋ ਸਾਰੀਆਂ ਇੱਛਾਵਾਂ ਪੂਰੀਆਂ ਕਰਨ ਦੀ ਸਮਰੱਥਾ ਰੱਖਦਾ ਹੈ, ਉਸ ਨੂੰ ਚੇਤੇ ਕਰਿਆ ਕਰ, ਉਸ ਨੂੰ ਯਾਦ ਕਰਿਆ ਕਰ, ਉਸ ਨੂੰ ਸਿਮਰਿਆ ਕਰ, ਆਪਣੇ ਮਨ ਨੂੰ ਪਰਮੇਸ਼ਰ ਨਾਲ ਜੋੜਿਆ ਕਰ। ਹੋਏ ਹੈ ਅੰਤ ਸਹਾਈ, ਪਰਮੇਸ਼ਰ ਨੇ ਹੀ ਅੰਤ ਨੂੰ ਸਹਾਈ ਹੋਣਾ, ਅੰਤ ਨੂੰ ਮਦਦਗਾਰ ਬਣਨਾ, ਹੋਰ ਕਿਸੇ ਨੇ ਨਹੀਂ ਮਦਦਗਾਰ ਬਣਨਾ। ਬਾਕੀ ਤੇ ਜਿੰਨੇ ਅੰਗ ਸਾਕ ਨੇ ਨਾ, ਸਾਰਿਆਂ ਤੋਂ ਅਸੀਂ ਲਾਂਭੇ ਹੋ ਜਾਂਗੇ, ਜੁਦੇ ਹੋ ਜਾਂਗੇ। ਨਾਲ ਨਿਭਣ ਵਾਲੀ ਚੀਜ਼ ਉਹ ਹੈ ਪਰਮੇਸ਼ਰ ਦਾ ਨਾਮ। ਇਸ ਲਈ ਪ੍ਰਾਨੀ ਨਾਰਾਇਨ ਸੁਧ ਲੇਹ, ਛਿਨ ਛਿਨ ਔਧ ਘਟੈ ਨਿਸ ਬਾਸੁਰ ਬ੍ਰਿਥਾ ਜਾਤ ਹੈ ਦੇਹ। ਪਰਮੇਸ਼ਰ ਦੇ ਨਾਮ ਦੀ ਸੋਝੀ ਅਸੀਂ ਪ੍ਰਾਪਤ ਕਰੀਏ। ਦੁਨੀਆ ਦਾ ਗਿਆਨ ਜਿੰਨਾ ਮਰਜ਼ੀ ਇਕੱਠਾ ਕਰ ਲਈਏ, ਦੁਨੀਆ 'ਚ ਸਹਾਈ ਹੋਏਗਾ। ਹੋ ਸਕਦਾ ਸਾਡੀ ਜ਼ਿੰਦਗੀ ਨੂੰ ਥੋੜ੍ਹਾ ਬਹੁਤ ਸੁਖਾਲਾ ਬਣਾਉਣ ਦੇ ਵਿੱਚ ਉਹ ਕੰਮ ਆਵੇ, ਪਰ ਜੋ ਅਸਲ ਚੀਜ਼ ਆ, ਜਿਹਨੇ ਸਾਡੇ ਨਾਲ ਨਿਭਣਾ, ਜਿਹਨੇ ਸਾਡੇ ਜੀਵਨ ਨੂੰ ਸਵਾਰਨਾ ਹੈ, ਵਧੀਆ ਬਣਾਉਣਾ, ਭਲੇਰਾ ਬਣਾਉਣਾ ਹੈ, ਪਰਮੇਸ਼ਰ ਦਾ ਨਾਮ, ਪਰਮੇਸ਼ਰ ਦਾ ਗਿਆਨ, ਵਾਹਿਗੁਰੂ ਦੀ ਸੋਝੀ ਜੋ ਕੁੱਲ ਕਾਇਨਾਤ ਵਿੱਚ ਵਿਆਪਕ ਹੈ। ਈਬੈ ਬੀਠਲ ਊਬੈ ਬੀਠਲ, ਬੀਠਲ ਬਿਨ ਸੰਸਾਰ ਨਹੀਂ। ਅਸੀਂ ਉਸ ਨਾਲ ਜੁੜੀਏ, ਉਸੇ ਨਾਲ ਜੁੜ ਕੇ ਨਫ਼ਰਤਾਂ ਖਤਮ ਹੋਣਗੀਆਂ, ਉਸੇ ਨਾਲ ਜੁੜ ਕੇ ਪ੍ਰੇਮ ਤੇ ਪਿਆਰ ਦੀ ਸਾਂਝ ਸੰਸਾਰ ਵਿੱਚ ਬਣੇਗੀ, ਉਸੇ ਨਾਲ ਜੁੜ ਕੇ ਅੱਜ ਦੇ ਸਮੇਂ ਸੰਸਾਰ ਦੇ ਵਿੱਚ ਜਿਹੜੇ ਇੱਕ ਬੜੇ ਵੱਡੇ ਬੱਦਲ ਮੰਡਰਾ ਰਹੇ ਨੇ ਖਤਰੇ ਦੇ, ਹਨਾ, ਕੋਈ ਹਿਜਰ ਕਰਕੇ ਕਿਸੇ ਮੁਲਕ 'ਚ ਗਿਆ, ਕੋਈ ਕਿਸੇ ਥਾਂ ਤੇ ਗਿਆ, ਇਮੀਗ੍ਰੈਂਟਸ ਨੂੰ ਲੈ ਕੇ ਜੋ ਬੜਾ ਰੌਲਾ ਪਿਆ ਹੋਇਆ ਹੈ, ਮਨਾਂ ਦੇ ਵਿੱਚ ਕਈ ਪ੍ਰਕਾਰ ਦੇ ਖਿਆਲ ਲੋਕਾਂ ਦੇ ਬਣੇ ਹੋਏ ਨੇ ਵੀ ਫਲਾਣੇ ਐ ਨੇ ਜੀ, ਫਲਾਣੇ ਐ ਨੇ, ਇਹ ਸਾਰੇ ਨਿਕਲ ਜਾਣੇ ਆ ਜਦੋਂ ਸਾਨੂੰ ਸਮਝ ਆ ਗਈ ਘਟ ਘਟ ਮੈਂ ਰਮਈਆ ਬਸੈ, ਵਾਹਿਗੁਰੂ ਜੋ ਸਾਰਿਆਂ 'ਚ ਵਸੇ ਨੇ, ਹਨਾ, ਸਭਨਾਂ ਦੇ ਵਿੱਚ ਵਸੇ ਹੋਏ ਪਰਮੇਸ਼ਰ ਦੀ ਸਭ ਮਹਿ ਜੋਤ ਜੋਤ ਹੈ ਸੋਏ, ਤਿਸ ਦੈ ਚਾਨਣ ਸਭ ਮਹਿ ਚਾਨਣ ਹੋਏ। ਪੜ੍ਹਨ ਵਾਲਿਆਂ ਨੂੰ ਜਦੋਂ ਸਮਝ ਆਉਣ ਲੱਗ ਪਈ, ਫਿਰ ਨਫ਼ਰਤ, ਵਿਤਕਰੇ, ਵੰਡੀਆਂ, ਵਖਰੇਵੇਂ, ਇਹਨਾਂ ਤੋਂ ਉੱਪਰ ਉੱਠ ਕੇ ਇੱਕ ਦੂਜੇ ਦੇ ਮਾਨਵੀ ਹੱਕਾਂ ਦਾ ਖਿਆਲ ਰੱਖਣ ਵਾਲੇ ਪਾਸੇ ਨੂੰ ਤਵੱਜੋ ਦੇਣ ਲੱਗ ਪਵਾਂਗੇ। ਗੁਰੂ ਤੇਗ ਬਹਾਦਰ ਜੀ ਮਹਾਰਾਜ ਦੀ ਬਾਣੀ ਤਥਾ ਉਹਨਾਂ ਦੀ ਸ਼ਹਾਦਤ ਦਾ ਇਹ ਬਹੁਤ ਵੱਡਾ ਸੁਨੇਹਾ ਹੈ। ਇਸ ਨੂੰ ਆਪਾਂ ਵੀ ਧਾਰਨ ਕਰੀਏ ਔਰ ਇਸ ਨੂੰ ਅਸੀਂ ਸੰਸਾਰ ਦੇ ਵਿੱਚ ਵੀ ਵੰਡੀਏ, ਤਾਂ ਜੋ ਸਾਡਾ ਜਨਮ ਜੀਵਨ ਸਫਲ, ਸੁਖੀਆ, ਸੁਹੇਲਾ ਹੋਵੇ। ਜੁੜੇ ਰਹੋ ਜੀ, ਅਗਲੇ ਹਿੱਸੇ ਵਿੱਚ ਮਿਲਦੇ ਹਾਂ ਅਗਲੇ ਸ਼ਬਦ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।